ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ, ਲੋਹੜੀ ਵਾਲੇ ਦਿਨ ਆਪਾਂ ਨੂੰ ਆਪਣੇ ਮੇਨ ਗੇਟ ਅੱਗੇ ਕੀ ਰੱਖਣਾ ਚਾਹੀਦਾ, ਕੀ ਕਰਨਾ ਚਾਹੀਦਾ, ਉਸ ਬਾਰੇ ਗੱਲਬਾਤ ਕਰਾਂਗੇ। ਇਸ ਵੀਡੀਓ ਨੂੰ ਜੇਕਰ ਤੁਸੀਂ ਸੁਣਨਾ ਸ਼ੁਰੂ ਕਰ ਦਿੱਤਾ ਹੈ ਤੇ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਵਾ ਲੈਣੀ ਜੀ, ਤਾਂ ਜੋ ਆਪ ਤੇ ਆਪ ਦੇ ਪਰਿਵਾਰ ਉੱਤੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋ ਜਾਵੇ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਮੇਨ ਗੇਟ ਦੀ ਸਫਾਈ। ਸਫਾਈ ਇੱਕ ਆਪਣਾ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਹੈ ਜੀ। ਗੇਟ ਦੀ ਸਫਾਈ ਬਾਰੇ ਗੱਲ ਕਰਾਂਗੇ। ਸੋ ਸੰਗਤ ਜੀ, ਅੱਜ ਦੀ ਕਥਾ ਵਿਚਾਰ ਦਾ ਵਿਸ਼ਾ ਬੜਾ ਹੀ ਖਾਸ ਹੋਣ ਵਾਲਾ ਹੈ। ਇਹ ਉਹਨਾਂ ਘਰਾਂ ਦੇ ਲਈ ਹੈ ਜਿਨ੍ਹਾਂ ਘਰਾਂ ਦੇ ਵਿੱਚ ਦਰਿਦਰਤਾ ਨੇ, ਬਿਮਾਰੀ ਨੇ, ਜਿੱਥੇ ਪੈਸੇ ਦੀ ਬਰਕਤ ਨਹੀਂ। ਸੋ ਹੁਣ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਫਾਈ ਤੇ ਗੁਰਬਾਣੀ ਇਹ ਜ਼ਿੰਦਗੀ ਦੇ ਵਿੱਚ ਹੋਣੀਆਂ ਬਹੁਤ ਹੀ ਜ਼ਰੂਰੀ ਨੇ, ਕਿਉਂਕਿ ਸਫਾਈ ਨਾਲ ਹੀ ਆਪਣੀ ਜ਼ਿੰਦਗੀ ਮਹੱਤਵਪੂਰਨ ਬਣਦੀ ਹੈ। ਗੰਦਗੀ ਹੋਵੇ ਉੱਥੇ ਆਪਣਾ ਖੁਦ ਦਾ ਵੀ ਖੜ੍ਹਨ ਨੂੰ ਜੀਅ ਨਹੀਂ ਕਰਦਾ। ਜਦੋਂ ਆਪਾਂ ਘਰ ਦੇ ਆਲੇ ਦੁਆਲੇ ਸਫਾਈ ਰੱਖਦੇ ਹਾਂ ਤਾਂ ਸਾਨੂੰ ਅੰਦਰੂਨੀ ਤੌਰ 'ਤੇ ਵੀ ਸ਼ੁੱਧ ਬਣਾਉਂਦਾ ਹੈ। ਗਰੀਬੀ ਅਤੇ ਨੈਗੇਟਿਵਿਟੀ ਉਹਨਾਂ ਘਰਾਂ ਦੇ ਵਿੱਚ ਵਸਦੀਆਂ ਨੇ ਜਿੱਥੇ ਗੰਦਗੀ ਹੁੰਦੀ ਹੈ। ਇਸ ਲਈ ਸਾਫ਼ ਸਫਾਈ ਸਰੀਰ ਦੀ ਨਹੀਂ ਹੁੰਦੀ, ਆਤਮਿਕ ਵਿਸ਼ਵਾਸ ਦੇ ਲਈ ਜ਼ਰੂਰੀ ਹੈ। ਸਾਡੇ ਘਰ ਦਾ ਮੁੱਖ ਦਰਵਾਜ਼ਾ ਇੱਕ ਦੂਸਰੇ ਦੇ ਘਰ ਦੇ ਰਾਹ ਵਾਸਤੇ ਨਹੀਂ ਹੁੰਦਾ, ਇਹ ਸਾਡੇ ਘਰ ਦੇ ਆਉਣ ਵਾਲੀਆਂ ਤਾਕਤਾਂ ਦਾ ਵੀ ਪਰਮੇਸ਼ਰ ਦੁਆਰ ਹੁੰਦਾ ਹੈ। ਜੇਕਰ ਆਪਾਂ ਚਾਹੁੰਦੇ ਹਾਂ ਕਿ ਸਾਡੇ ਘਰ ਪਰਮਾਤਮਾ ਦਾ ਵਾਸ ਹੋ ਜਾਵੇ ਫਿਰ ਜਾਂ ਲਕਸ਼ਮੀ ਦਾ ਵਾਸ ਹੋ ਜਾਵੇ, ਤਾਂ ਫਿਰ ਉਹ ਤੁਹਾਡੇ ਮੁੱਖ ਦਰਵਾਜ਼ੇ ਵਿੱਚ ਹੀ ਆਉਣਗੀਆਂ, ਮੁੱਖ ਦਰਵਾਜ਼ੇ ਤੋਂ ਹੋ ਕੇ ਹੀ ਤੁਹਾਡੇ ਘਰ ਵਿੱਚ ਆਉਣਗੀਆਂ। ਕਹਿੰਦੇ ਨੇ ਕਿ ਜੇ ਘਰ ਦੇ ਵਿੱਚ ਦਰਿੱਦਰਤਾ, ਗਰੀਬੀ, ਆਲਸ ਨੇ ਆਉਣਾ ਹੈ, ਉਹ ਵੀ ਮੁੱਖ ਦਰਵਾਜ਼ੇ ਦੇ ਵਿੱਚ ਦੀ ਹੀ ਆਉਂਦੇ ਨੇ। ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ, ਬਾਣੀ ਪੜ੍ਹਨੀ, ਬਾਣੀ ਪੜ੍ਹਦੇ ਸਮੇਂ ਆਪਣੇ ਘਰ ਦੇ ਆਪਣੇ ਕੋਲ ਇੱਕ ਪਾਣੀ ਦਾ ਲੋਟਾ ਰੱਖਣਾ, ਫਿਰ ਉਸ ਦਾ ਛਿੜਕਾਵ ਆਪਣੇ ਮੇਨ ਗੇਟ ਵਿੱਚ ਕਰਦੇ ਹਾਂ ਤਾਂ ਝਾੜੂ ਕੱਢ ਕੇ ਅਤੇ ਫਿਰ ਬਾਅਦ ਵਿੱਚ ਜੇਕਰ ਆਪਾਂ ਉਸ ਪਾਣੀ ਦਾ ਛਿੜਕਾਵ ਕਰਦੇ ਹਾਂ ਤਾਂ ਅਸੀਂ ਦਰਵਾਜ਼ੇ 'ਤੇ ਆਉਣ ਵਾਲੀਆਂ ਖੁਸ਼ੀਆਂ ਦਾ ਪ੍ਰਬੰਧ ਕਰ ਰਹੇ ਹਾਂ।
ਸਾਧ ਸੰਗਤ ਜੀ, ਗਰੀਬੀ ਕਹਿੰਦੀ ਹੈ, ਮੈਂ ਉਹਨਾਂ ਘਰਾਂ ਵਿੱਚ ਵਾਸ ਕਰਦੀ ਹਾਂ ਜਿੱਥੇ ਨੈਗੇਟਿਵਿਟੀ ਹੈ, ਜਿੱਥੇ ਗੰਦਗੀ ਹੈ, ਜਿੱਥੇ ਆਲਸ ਹੈ, ਮੈਂ ਉੱਥੇ ਵਾਸ ਕਰਦੀ ਹਾਂ। ਮੈਨੂੰ ਇਹੋ ਜਿਹਾ ਘਰ ਚਾਹੀਦਾ ਹੈ ਜਿਸ ਦੇ ਦਰਵਾਜ਼ੇ 'ਤੇ ਗੰਦਗੀ ਹੋਵੇ। ਸਾਧ ਸੰਗਤ ਜੀ, ਫਿਰ ਅਮੀਰੀ ਨੇ ਕਿਹਾ, ਮੈਂ ਉੱਥੇ ਵਾਸ ਕਰਦੀ ਹਾਂ ਜਿੱਥੇ ਸਿਮਰਨ ਹੋਵੇ, ਸੇਵਾ ਹੋਵੇ, ਵੱਡਿਆਂ ਦਾ ਸਤਿਕਾਰ ਹੋਵੇ। ਮੈਂ ਉਹਨਾਂ ਦੇ ਘਰਾਂ ਦੇ ਵਿੱਚ ਵਾਸ ਕਰਦੀ ਹਾਂ ਜਿਨ੍ਹਾਂ ਦੇ ਮੇਨ ਗੇਟ ਦੀ ਸਫਾਈ ਦਿਨ ਰਾਤ ਹੋ ਰਹਿੰਦੀ ਹੈ। ਮੈਂ ਉਸ ਘਰਾਂ ਦੇ ਵਿੱਚ ਵਾਸ ਕਰਦੀ ਹਾਂ। ਸਾਧ ਸੰਗਤ ਜੀ, ਗੁਰਬਾਣੀ ਇਹ ਕਹਿੰਦੀ ਹੈ ਕਿ ਜਿਹੜੇ ਅੰਮ੍ਰਿਤ ਵੇਲੇ ਉੱਠਦੇ ਨੇ, ਉਹਨਾਂ ਦੇ ਲਈ ਗੁਰਬਾਣੀ ਇਹ ਕਹਿੰਦੀ ਹੈ ਕਿ ਅੰਮ੍ਰਿਤ ਵੇਲੇ ਦਾ ਜਾਗਣਾ, ਜਿਹੜੇ ਜਾਗਣ ਨਿਤ ਇੱਕ ਵਡੇਂਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਜਦੋਂ ਆਪਾਂ ਅੰਮ੍ਰਿਤ ਵੇਲੇ ਪਰਮਾਤਮਾ ਨੂੰ ਯਾਦ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਆਪਾਂ ਬਾਣੀ ਪੜ੍ਹਦੇ ਹਾਂ, ਸਾਧ ਸੰਗਤ ਜੀ, ਬਾਣੀ ਆਪਣੇ ਮਨ ਦੀ ਸਫਾਈ ਕਰਦੀ ਹੈ। ਦੂਸਰਿਆਂ ਦੇ ਲਈ ਈਰਖਾ, ਨਫ਼ਰਤ, ਜੋ ਮਾੜੀ ਸੋਚ ਹੁੰਦੀ ਹੈ, ਉਹ ਮਨ ਵਿੱਚੋਂ ਆਪਣੇ ਦੂਰ ਹੁੰਦੀ ਹੈ। ਦੂਸਰਿਆਂ ਦੇ ਲਈ ਈਰਖਾ, ਆਂਢ ਗੁਆਂਢ ਦੇ ਲਈ ਈਰਖਾ ਮਨ ਵਿੱਚ ਕਦੇ ਨਹੀਂ ਰੱਖਣੀ ਚਾਹੀਦੀ। ਜਦੋਂ ਮਨ ਦੇ ਅੰਦਰੋਂ, ਆਪਣੇ ਬੰਦੇ ਦੇ ਅੰਦਰੋਂ ਬਾਣੀ ਦੇ ਨਾਲ ਈਰਖਾ ਜਦੋਂ ਦੂਰ ਹੋ ਜਾਂਦੀ ਹੈ, ਫਿਰ ਉਸਦਾ ਮਨ ਹੋਰ ਵੱਡਾ ਹੋ ਜਾਂਦਾ, ਉਸਦੇ ਮਨ ਦੇ ਅੰਦਰ, ਉਸਦੇ ਅੰਦਰ ਸੋਚ ਵਿਚਾਰ ਦੇ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ। ਫਿਰ ਚੰਗੀ ਸੋਚ ਜਦੋਂ ਘਰ ਕਰ ਜਾਂਦੀ ਹੈ ਤਾਂ ਚੰਗੀ ਸੋਚ ਬੰਦੇ ਨੂੰ ਹਮੇਸ਼ਾ ਹੀ ਅੱਗੇ ਵਧਣ ਦੇ ਲਈ ਪ੍ਰੇਰਿਤ ਕਰਦੀ ਹੈ। ਜਦੋਂ ਆਪਾਂ ਇੱਕ ਦੂਸਰਿਆਂ ਦੇ ਲਈ ਮਾੜਾ ਹੀ ਸੋਚੀ ਜਾਵਾਂਗੇ ਤਾਂ ਫਿਰ ਆਪਾਂ ਆਪਣੇ ਲਈ ਕਦੋਂ ਸੋਚਾਂਗੇ, ਆਪਾਂ ਅੱਗੇ ਵਧਣ ਦੇ ਬਾਰੇ ਕਦੋਂ ਸੋਚਾਂਗੇ? ਇਸ ਲਈ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਤਾਂ ਬਾਣੀ ਹਮੇਸ਼ਾ ਆਪਾਂ ਨੂੰ ਸ਼ੁੱਧ ਕਰਦੀ ਹੈ। ਬਾਣੀ ਨਾਲ ਹੀ ਆਪਣੇ ਮਨ ਦੀ ਅੰਦਰੋਂ ਮੈਲ ਜਾਂਦੀ ਹੈ ਅਤੇ ਫਿਰ ਆਪਣਾ ਧਿਆਨ ਆਪਣੇ ਘਰ ਪਰਿਵਾਰ 'ਤੇ, ਆਪਣੇ ਕੰਮਾਂ ਕਾਰਾਂ ਦੇ ਵਿੱਚ ਜੁੜਨਾ ਸ਼ੁਰੂ ਹੁੰਦਾ ਹੈ। ਉਹ ਸਾਧ ਸੰਗਤ ਜੀ, ਹੁਣ ਇੱਕ ਪ੍ਰਣ ਲਈਏ, ਆਪਣੇ ਘਰ ਦੇ ਮੇਨ ਗੇਟ ਦੀ ਵੀ ਸਫਾਈ ਰੱਖੀਏ ਅਤੇ ਆਪਣੇ ਮਨ ਦੀ ਵੀ ਸਫਾਈ ਰੱਖੀਏ। ਦੂਸਰਿਆਂ ਦੇ ਪ੍ਰਤੀ ਈਰਖਾ, ਨਿੰਦਿਆ, ਚੁਗਲੀ, ਜਦੋਂ ਇਹ ਸਭ ਆਪਣੇ ਮਨ ਦੇ ਅੰਦਰੋਂ ਨਿਕਲ ਜਾਊਗੀ, ਫਿਰ ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਕਹਿੰਦੇ ਨੇ ਕਿ ਉਸ ਘਰ ਦੇ ਵਿੱਚ ਫਿਰ ਪਰਮਾਤਮਾ ਦਾ ਵਾਸ ਹੁੰਦਾ ਹੈ। ਜਿੱਥੇ ਈਰਖਾ ਨਹੀਂ, ਜਿੱਥੇ ਜੈਲਿਸ ਨਹੀਂ, ਜਿੱਥੇ ਦੂਸਰਿਆਂ ਦਾ ਵਿਰੋਧ ਨਹੀਂ, ਉੱਥੇ ਪਰਮਾਤਮਾ ਦਾ ਅਤੇ ਮਾਂ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਹੁਣ ਆਪਣੇ ਮੇਨ ਗੇਟ ਦੇ ਨਾਲ ਨਾਲ ਆਪਣੇ ਅੰਦਰ ਦੀ ਵੀ ਸਫਾਈ ਕਰਨੀ ਹੈ। ਦੂਸਰਿਆਂ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮੈਲ ਨਹੀਂ ਰੱਖਣੀ। ਜੇਕਰ ਆਪਾਂ ਇਕੱਲੇ ਮੇਨ ਗੇਟ ਦੀ ਹੀ ਸਫਾਈ ਰੱਖਾਂਗੇ ਅਤੇ ਆਪਣੇ ਮਨ ਦੇ ਅੰਦਰ ਈਰਖਾ, ਜੈਲਿਸ ਇਹ ਰੱਖਾਂਗੇ ਤਾਂ ਫਿਰ ਆਪਣੇ ਘਰ ਦੇ ਵਿੱਚ ਕਦੇ ਵੀ ਬਰਕਤ ਵਾਸ ਨਹੀਂ ਕਰੂਗੀ, ਕਦੇ ਵੀ ਪਰਮਾਤਮਾ ਦੀ ਕਿਰਪਾ ਆਪਣੇ ਉੱਤੇ ਕਦੇ ਨਹੀਂ ਹੋਊਗੀ, ਕਿਉਂਕਿ ਆਪਣਾ ਅੰਦਰ ਤਾਂ ਮੈਲ ਦਾ ਭਰਿਆ ਹੈ। ਕਹਿੰਦੇ ਹੈ ਨਾ, ਜਦੋਂ ਦੁੱਧ ਪਾਉਣਾ ਹੋਵੇ ਤਾਂ ਆਪਾਂ ਭਾਂਡਾ ਸਾਫ਼ ਭਾਲਦੇ ਹਾਂ। ਇਸ ਲਈ ਪਰਮਾਤਮਾ ਉੱਥੇ ਹੀ ਵਾਸ ਕਰਦੇ ਨੇ ਜਿੱਥੇ ਜਿੱਥੇ ਸਫਾਈ ਹੈ। ਮਨ ਦੀ ਸਫਾਈ ਹੋਵੇ, ਫਿਰ ਉਸ ਘਰ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ। ਸਾਧ ਸੰਗਤ ਜੀ, ਆਓ ਹੁਣ ਆਪਾਂ ਇੱਕ ਪ੍ਰਣ ਲਈਏ, ਮੇਨ ਗੇਟ ਦੀ ਸਫਾਈ ਕਰਾਂਗੇ ਤਾਂ ਖੁਸ਼ਹਾਲੀ ਤੇ ਮਨ ਦੀ ਸ਼ਾਂਤੀ ਤੇ ਪਵਿੱਤਰਤਾ ਮਿਲਦੀ ਹੈ, ਤੇ ਜੇਕਰ ਆਪਾਂ ਮਨ ਦੀ ਸਫਾਈ ਕਰਾਂਗੇ, ਉਸ ਘਰ ਦੇ ਵਿੱਚ ਪਰਮਾਤਮਾ ਦਾ ਵਾਸ ਹੁੰਦਾ ਹੈ। ਅੱਜ ਤੋਂ ਹੀ ਇਹ ਪ੍ਰਣ ਲੈਣਾ ਹੈ ਵੀ ਮਨ ਦੀ ਤੇ ਗੇਟ ਦੀ ਦੋਨੇ ਜਗ੍ਹਾ ਦੀ ਸਫਾਈ ਕਰਨੀ ਹੈ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਲਾਈਕ ਅਤੇ ਸ਼ੇਅਰ ਵੀ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਆਪ ਜੀ ਲਈ ਹੋਰ ਵੀਡੀਓ ਲੈ ਕੇ ਆਉਂਦੇ ਰਵਾਂਗੇ।